ਪੰਜਾਬ ਵਾਸੀਆਂ ਲਈ ਵੱਡੀ ਖੁਸ਼ਖਬਰੀ ਹੈ। ਸੂਬੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕਰ ਦਿੱਤੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬ ਦੇ ਹਰ ਪਰਿਵਾਰ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦੇਣ ਦੀ ਯੋਜਨਾ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਆਪਣੇ ਸੰਬੋਧਨ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਵਿੱਚ ਬਹੁਤ ਸਾਰੇ ਪਰਿਵਾਰ ਅਜਿਹੇ ਹੋਣਗੇ ਜਿਹੜੇ ਪੈਸਿਆਂ ਦੀ ਘਾਟ ਕਾਰਨ ਇਲਾਜ ਦੁੱਖੋਂ ਘਰਦਿਆਂ ਨੂੰ ਹੀ ਨਹੀਂ ਦੱਸਦੇ ਕਿ ਸਾਡਾ ਇਲਾਜ ਨਾ ਕਰਵਾਇਓ ਤੇ ਪਰਮਾਤਮਾ ਤੇ ਛੱਡ ਦਿੰਦੇ ਹਨ। ਲੋਕਾਂ ਨੇ ਜ਼ਿੰਦਗੀ ਲਈ ਹੱਥ ਖੜ੍ਹੇ ਕਰ ਦਿੱਤੇ ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਲੋਕਾਂ ਵੱਲ ਧਿਆਨ ਨਹੀਂ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ ਹੁਣ ਪੰਜਾਬ ਦਾ ਹਰ ਪਰਿਵਾਰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਵੱਡੇ ਵੱਡੇ ਹਸਪਤਾਲਾਂ ਵਿੱਚ ਕਰਵਾ ਸਕਦਾ ਹੈ, ਜਦੋਂ ਕਿ ਪਹਿਲਾਂ ਪੈਸੇ ਦੇਖੇ ਜਾਂਦੇ ਸਨ ਫਿਰ ਇਲਾਜ ਹੁੰਦਾ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਸ ਯੋਜਨਾ ਦੇ ਲਈ ਕੋਈ ਨੀਲਾ ਪੀਲਾ ਕਾਰਡ ਨਹੀਂ ਚਾਹੀਦਾ, ਸਗੋਂ ਸਿੱਧਾ ਹੀ ਜਿਹੜਾ ਪੰਜਾਬ ਦਾ ਵਾਸੀ ਹੈ ਉਸ ਦਾ ਇਲਾਜ ਮੁਫਤ ਹੋਵੇਗਾ। ਇਸ ਦੇ ਲਈ ਸਿਰਫ ਵੋਟਰ ਕਾਰਡ ਅਤੇ ਆਧਾਰ ਕਾਰਡ ਵੇਖਿਆ ਜਾਵੇਗਾ।
ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਅੱਜ ਪੂਰੇ ਪੰਜਾਬੀਆਂ ਨੂੰ ਕਿ ਦਸ ਲੱਖ ਰੁਪਏ ਦਾ ਹੈਲਥ ਕਾਰਡ, ਬਸ ਹੈਲਥ ਕਾਰਡ, that's it. ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। ਨਹੀਂ ਤਾਂ ਕਈ ਵਾਰੀ ਕੀ ਹੁੰਦਾ ਨਾ, ਬੈਂਕਾਂ ਬੁੰਕਾਂ 'ਚ ਆਪਾਂ ਖਾਤੇ 'ਚ ਨਹੀਂ ਖੁਲਾਉਂਦੇ ਹੁੰਦੇ, ਉਹ ਕਹਿੰਦੇ ਨੇ ਪੜ੍ਹ ਲਓ। ਆਪਾਂ ਕਦੇ ਪੜ੍ਹਿਆ ਐਗਰੀਮੈਂਟ ਉਹਨਾਂ ਦਾ? ਥੱਲੇ ਜੇ ਲਿਖਿਆ ਹੁੰਦਾ ਟਰਮਸ ਐਂਡ ਕੰਡੀਸ਼ਨਸ ਅਪਲਾਈ, ਬਸ ਉਹ ਸਟਾਰ ਜਿਹਾ ਬਣਾ ਕੇ ਲਿਖ ਦਿੰਦੇ, ਸਾਰਾ ਕੁਝ ਉਸੇ 'ਚ ਹੀ ਆ ਜਾਂਦਾ। ਜਦੋਂ ਕੋਈ ਪੈਸੇ ਪੂਸੇ ਦੀ ਲੋੜ ਪਏ, ਉਹ ਕਹਿੰਦੇ ਤੂੰ ਤਾਂ ਟਰਮ ਐਂਡ ਕੰਡੀਸ਼ਨ ਤੇ ਸਾਈਨ ਕੀਤੇ ਹੋਏ ਨੇ, ਇਹ ਤਾਂ ਅਪਲਾਈ ਨਹੀਂ ਹੁੰਦਾ ਇੱਥੇ। ਉਦੋਂ ਐਡੀ ਵੱਡੀ ਬੁੱਕ ਲੈ ਆਉਂਦੇ, ਕੌਣ ਪੜ੍ਹੇ ਜੀ? ਸੋ ਇਸ ਕਰਕੇ ਇਹ ਤਾਂ ਅਸੀਂ ਖਤਮ ਹੀ ਕਰਤਾ ਵੀ ਆਹ ਭਰਦੇ, ਆਹ ਭਰਦੇ, ਆਹ ਖਾਨਾ ਭਰਦੇ, ਇਹ 'ਚ ਆਪਦੇ ਮਾਂ ਬਾਪ ਦਾ ਨਾਂ ਲਿਖਦੇ।
ਸਾਉਣੀ ਮਹੀਨੇ ਤੋਂ ਪਹਿਲਾਂ ਹੀ ਪੰਜਾਬ ਵਿੱਚ ਬੱਦਲ ਛਾ ਗਏ ਹਨ ਤੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਇਸੇ ਦਰਮਿਆਨ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਮੌਸਮ ਵਿਭਾਗ ਦੀ ਵੱਡੀ ਚੇਤਾਵਨੀ ਜਾਰੀ ਕੀਤੀ ਗਈ ਹੈ। ਭਾਰਤੀ ਮੌਸਮ ਵਿਭਾਗ ਦੇ ਮੌਸਮ ਕੇਂਦਰ ਚੰਡੀਗੜ੍ਹ ਵੱਲੋਂ ਪੰਜਾਬ ਲਈ ਬਾਰਾਂ ਜੁਲਾਈ ਤੱਕ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਇਸ ਭਵਿੱਖਬਾਣੀ ਅਨੁਸਾਰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਦਰਮਿਆਨੇ ਤੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ, ਜਦਕਿ ਕਈ ਜ਼ਿਲ੍ਹਿਆਂ ਵਿੱਚ ਹਲਕਾ ਮੀਂਹ ਪੈ ਸਕਦਾ ਹੈ। ਵਿਭਾਗ ਅਨੁਸਾਰ ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਮੁਕਤਸਰ ਸਾਹਿਬ, ਤਰਨਤਾਰਨ, ਲੁਧਿਆਣਾ, ਰੂਪਨਗਰ ਅਤੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਿਆਂ ਵਿੱਚ ਦਰਮਿਆਨਾ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਮੀਂਹ ਨਾਲ ਅਸਮਾਨੀ ਬਿਜਲੀ ਚਮਕਣ ਅਤੇ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਹਨ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਦਸ ਜੁਲਾਈ ਨੂੰ ਗੁਰਦਾਸਪੁਰ, ਨਵਾਂ ਸ਼ਹਿਰ, ਫਤਿਹਗੜ੍ਹ ਸਾਹਿਬ, ਲੁਧਿਆਣਾ ਅਤੇ ਰੂਪਨਗਰ ਵਿੱਚ ਵੱਡੀ ਗਿਣਤੀ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ, ਜਦਕਿ ਅੰਮ੍ਰਿਤਸਰ, ਮੋਹਾਲੀ, ਹੁਸ਼ਿਆਰਪੁਰ, ਜਲੰਧਰ, ਮਾਨਸਾ, ਬਰਨਾਲਾ ਆਦਿ ਵਿੱਚ ਹਲਕਾ ਮੀਂਹ ਪੈ ਸਕਦਾ ਹੈ। ਉੱਥੇ ਗਿਆਰਾਂ ਤੇ ਬਾਰਾਂ ਜੁਲਾਈ ਨੂੰ ਜ਼ਿਆਦਾਤਰ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ ਘੱਟ ਰਹੇਗੀ ਅਤੇ ਹਲਕਾ ਮੀਂਹ ਪੈ ਸਕਦਾ ਹੈ। ਵਿਭਾਗ ਵੱਲੋਂ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਸੂਬੇ ਦੀਆਂ ਜ਼ਿਆਦਾਤਰ ਥਾਵਾਂ ਤੇ ਭਾਰੀ ਮੀਂਹ ਜਾਂ ਅਸਮਾਨੀ ਬਿਜਲੀ ਚਮਕਣ ਦੀ ਸੰਭਾਵਨਾ ਹੈ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਵੱਡਾ ਐਲਾਨ ਕੀਤਾ ਹੈ। ਅੰਮ੍ਰਿਤਪਾਲ ਦੀ ਪਾਰਟੀ ਤਰਨਤਾਰਨ ਜਿਮਨੀ ਚੋਣ ਲੜੇਗੀ। ਇਸ ਨੂੰ ਲੈ ਕੇ ਅੰਮ੍ਰਿਤਪਾਲ ਦੇ ਪਿਤਾ ਨੇ ਜਾਣਕਾਰੀ ਦਿੱਤੀ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਆਪਣੇ ਸਮਰਥਕਾਂ ਨਾਲ ਪਿੰਡ ਜੁੱਲੂਪੁਰ ਖੇੜਾ ਦੇ ਗੁਰਦੁਆਰਾ ਸਾਹਿਬ ਪਹੁੰਚੇ। ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਜਾਣਕਾਰੀ ਸਾਂਝੀ ਕੀਤੀ। ਤਰਸੇਮ ਸਿੰਘ ਨੇ ਕਿਹਾ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਪੰਜਾਬ ਵਿੱਚ ਪਹਿਲਾਂ ਪਹਿਲਾਂ ਉਪਚੋਣ ਨਾ ਲੜਨ ਦਾ ਫੈਸਲਾ ਕੀਤਾ ਸੀ। ਪਹਿਲਾਂ ਹੋਈਆਂ ਸਾਰੀਆਂ ਉਪਚੋਣਾਂ ਵਿੱਚ ਪਾਰਟੀ ਨੇ ਆਪਣਾ ਉਮੀਦਵਾਰ ਨਹੀਂ ਖੜ੍ਹਾ ਕੀਤਾ, ਪਰ ਇਹ ਸੀਟ ਖਡੂਰ ਸਾਹਿਬ ਦੇ ਅਧੀਨ ਆਉਂਦੀ ਹੈ, ਜਿੱਥੋਂ ਅੰਮ੍ਰਿਤਪਾਲ ਖੁਦ ਸੰਸਦ ਮੈਂਬਰ ਹਨ। ਹਲੇ ਪਾਰਟੀ ਨੇ ਉਮੀਦਵਾਰ ਦੀ ਚੋਣ ਨਹੀਂ ਕੀਤੀ, ਪਰ ਛੇਤੀ ਹੀ ਪਾਰਟੀ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦਿੱਤਾ ਜਾਵੇਗਾ ਤੇ ਨਾਲ ਹੀ ਛੇਤੀ ਤੋਂ ਛੇਤੀ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮਸ਼ਹੂਰ ਪੰਜਾਬੀ ਗਾਇਕ ਅਤੇ ਅਦਾਕਾਰ ਦਲਜੀਤ ਦੋਸਾਂਝ ਦੇ ਹੱਕ ਵਿੱਚ ਖੁੱਲ੍ਹ ਕੇ ਬੋਲੇ। ਮੁੱਖ ਮੰਤਰੀ ਭਗਵੰਤ ਮਾਨ ਨੇ ਦਲਜੀਤ ਦੀ ਫਿਲਮ ਦੇ ਵਿਰੋਧ ਤੇ ਬੋਲਦਿਆਂ ਕਿਹਾ ਕਿ ਪੰਜਾਬ ਦਾ ਸੱਭਿਆਚਾਰ ਸਾਂਝਾ ਹੈ, ਦਲਜੀਤ ਵਰਗੇ ਕਲਾਕਾਰਾਂ ਦਾ ਸਮਰਥਨ ਕਰਨਾ ਚਾਹੀਦਾ ਹੈ, ਨਾ ਕਿ ਵਿਰੋਧ।
ਤੁਸੀਂ ਤਾਂ ਆਹ ਹੋ ਗਏ, ਟੀਮ ਨਹੀਂ ਖੇਡਣ ਦਿੰਦੇ, ਫਲਾਨਾ ਨਹੀਂ ਦਿੰਦੇ। ਆ ਦਿਲਜੀਤ ਦੀ ਫਿਲਮ 'ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ, ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ, ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਕੋਈ ਕਲਾਕਾਰ ਪਾਕਿਸਤਾਨ ਤੋਂ, ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ, ਪੰਜਾਬੀ ਬੋਲਦੇ ਆ, ਉਹ ਵੀ ਪੰਜਾਬੀ ਬੋਲਦੇ, ਉਹ ਲੈ ਲੈ ਨਾ ਜੀ, ਕਹਿੰਦੇ ਇਹ ਫਿਲਮ ਹੀ ਨਹੀਂ ਰਿਲੀਜ਼ ਹੋ ਸਕਦੀ, ਇਹ ਤਾਂ ਗਦਾਰ ਹੈ ਜੀ, ਇਹ ਤਾਂ ਗਦਾਰ ਹੈ। ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਊਗੀ, ਉਹ ਠੀਕ ਹੈ ਸਾਰੀ। ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ, ਹੁਣ ਤੁਸੀਂ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ। ਉਹ ਅਮਰੀਕਾ ਬੈਠਾ ਜੀ, ਐਫ ਸੋਲਾਂ ਐਫ ਉਹਨਾਂ ਕੋਲ ਕਬਾੜ ਹੈ, ਐਫ ਸੋਲਾਂ ਕਬਾੜ ਜਹਾਜ਼ ਨੇ ਉਹ, ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ, ਸਾਨੂੰ ਵੀ ਵੇਚ ਦਿੰਦੇ ਆ ਜੀ। ਦੋਨਾਂ ਮੁਲਕਾਂ ਨੂੰ ਵੇਚ ਕੇ ਕਹਿੰਦੇ ਨੇ ਓਏ ਲੜਿਆ ਨਾ ਕਰੋ, ਓਏ ਲੜਿਆ ਨਾ ਕਰੋ। ਦੱਸੋ ਅਸੀਂ ਬੱਚੇ ਛੱਡ, ਸਕੂਲ ਛੱਡ ਕੇ ਆਉਣੇ ਆ ਐਫ ਸੋਲਾਂ ਚ? ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ। ਯਾਰ ਹੱਦ ਕਰੀ ਜਾਂਦੇ, ਅਸੀਂ ਸਮਝਦੇ ਨਹੀਂ ਯਾਰ। ਸਾਡੇ ਤੋਂ ਦਸ ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ, ਸੰਤਾਲੀ ਵੇਲੇ। ਕੌਣ ਮਰਿਆ ਜੀ? ਸਾਡੇ ਨਾਨੇ ਨਾਨੀਆਂ, ਸਾਡੇ ਭੂਆ ਫੁੱਫੜ, ਮਰਨ ਨੂੰ ਅਸੀਂ ਰੱਖੇ ਆ। ਇਹ ਇਹਨਾਂ ਦਾ ਕੋਈ ਮਰਿਆ? ਇਹ ਕਦੇ ਗਏ ਉੱਥੇ? ਹਾਂ, ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜ਼ਰੂਰ ਆ ਜਾਂਦੇ ਜੀ। ਆਪਰੇਸ਼ਨ ਸਿੰਦੂਰ, ਔਰ ਸਿੰਦੂਰ ਵੀ ਵੰਡਣ ਲੱਗ ਗਏ ਸੀ। ਇਹਦਾ ਰੌਲਾ ਪੈ ਗਿਆ, ਨਹੀਂ ਤਾਂ ਆ ਜਾਂਦੇ ਘਰ ਘਰ, ਸੰਦੂਰ ਲਾਓ ਜੀ ਮੋਦੀ ਦੇ ਨਾਂ ਦਾ। ਉਹ ਜੀ ਦੇ ਲਾਉਣਾ ਤੂੰ ਉਹਦੇ ਲਾ ਲਾ ਬਾਬਾ, ਤੂੰ ਸਾਡੇ ਵਾਲੀਆਂ ਨੂੰ ਕਿਉਂ ਪੈ ਨਿਕਲਿਆ? ਸਹੀ ਹੈ ਨਾ? ਜੇ ਸਹੀ ਹੈ ਤਾੜੀ ਮਾਰ ਦਿਓ, ਨਹੀਂ ਤਾਂ ਨਾ ਮਾਰ।
ਹੱਦ ਹੈ, ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ। ਜਿਹਦੇ ਨਾਲ ਨਾਤਾ ਹੈ ਉਹਦੇ ਨਾਲ ਵਰਤਦਾ ਨਹੀਂ। ਕਿਤੇ ਵੀ ਜਾ ਕੇ ਕਹਿੰਦੇ ਕਿਹਾ ਜੇ ਕੀ ਬਾਪ ਪੈ ਗਿਆ ਯਾਰ, ਐਂ ਕੱਟਣੀ ਪੈਣੀ ਆ, ਹੁਣ ਆਪਾਂ ਕੀ ਕਰੀਏ। ਬਦਲੂਗਾ ਦੇਸ਼, ਬਦਲੂਗਾ, ਪੜ੍ਹਿਆ ਲਿਖਿਆ ਬੰਦਾ ਆਊਗਾ ਜਿਹਨੇ ਆਈ I T clear ਕੀਤੀ ਹੋਊਗੀ, ਇੰਜੀਨੀਅਰ ਹੋਊਗਾ, ਤੇ ਜਿਹੜਾ I R S ਅਫਸਰ ਦੇਸ਼ ਦੀ ਆਰਥਿਕਤਾ ਨੂੰ ਵੀ ਸਮਝਦਾ ਹੋਊਗਾ। ਉਹ ਬੰਦਾ ਜਿਸ ਦਿਨ ਰਾਸ਼ਟਰਪਤੀ ਇਹ ਕਹੂਗਾ ਨਾ ਕਿ ਮੈਂ, ਤਾਂ ਉਹ ਬੰਦਾ ਇੱਧਰੋਂ ਕਹੂਗਾ ਮੈਂ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਸੌ ਇਹ ਬੰਦਾ ਹੋਊ। ਲਿਖ ਲਿਓ ਅੱਜ ਬੰਦਾ ਹੋਊਗਾ ਇਹ, ਉਦੋਂ ਦੇਸ਼ ਸੁਧਰ ਜੂਗਾ। ਨਹੀਂ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ, ਕਹਿੰਦੇ ਅਸੀਂ ਆਪ ਕਮਲਾ ਚੁਣ ਬੈਠੇ। ਮੈਂ ਕਿਹਾ ਅਮਰੀਕਾ ਵਾਲੇ ਦੇ ਮੇਰੇ ਦੋਸਤ ਨੇ ਬਹੁਤ ਸਾਰੇ, ਮੈਂ ਕਿਹਾ ਤੁਹਾਨੂੰ ਵੀ ਹੁਣ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ। ਪਹਿਲਾਂ ਸਾਨੂੰ ਹੀ ਗਾਲਾਂ ਕੱਢੀ ਜਾਂਦੇ ਸੀ। ਮੈਂ ਕਿਹਾ ਹੁਣ ਟਰੰਪ ਚੁਣ ਲਿਆ ਤੁਸੀਂ, ਬਸ ਉਹ ਕੁਛ ਵੀ ਕਹਿੰਦਾ, ਤੜਕੇ ਚਾਹ ਪੀ ਕੇ ਕੁਛ ਹੋਰ ਗੱਲ ਕਹਿੰਦਾ, ਉਹ ਦੁਪਹਿਰੇ ਕੁਛ ਹੋਰ ਗੱਲ ਕਹਿੰਦਾ, ਆਥਣੇ ਕੁਛ ਹੋਰ ਕਹਿੰਦਾ, ਮੈਂ ਫਲਾਣੇ ਨੂੰ ਗ੍ਰਿਫਤਾਰ ਕਰ ਲੂੰ, ਫਲਾਣੇ ਮੈਂ ਕੱਢ ਦੂੰ, ਫਲਾਣੇ ਨੂੰ ਮੈਂ ਛੱਡ ਦੂੰ, ਫਲਾਣੇ ਨੂੰ ਮੈਂ ਵੜ ਦੂੰ। ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ। ਪਤਾ ਨਹੀਂ ਤਾਂ ਉਹਨੇ ਇਹ ਤੋਂ ਸਿੱਖਿਆ, ਪਤਾ ਨਹੀਂ ਇਹਨੇ ਉਹਨੂੰ ਸਿਖਾਇਆ, ਇਹ ਤੇ ਜਾਂਚ ਜਾਰੀ ਹੈ। ਪਰ ਇੰਨਾ ਕੁ ਦੁਨੀਆ ਉਹਨਾਂ ਨੇ ਸੂਲੀ ਤੇ ਟੰਗੀ ਪਈ ਹੈ ਜੀ। ਯਾਰ ਸਾਨੂੰ ਜਿਉਂ ਲੈਣ ਦਿਓ ਯਾਰ। ਰਿਕਸ਼ਿਆਂ ਦੇ ਪਿੱਛੇ ਵੀ ਲਿਖਿਆ ਹੁੰਦਾ ਜੀਓ ਔਰ ਜੀਨੇ ਦੋ। ਨਾ ਜਿਉਂਦੇ ਆ ਨਾ ਜਿਉਣ ਦਿੰਦੇ ਆ, ਨਵੇਂ ਪੰਗੇ ਪਾਉਂਦੇ ਆ ਬਸ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜੀਓ ਔਰ ਜੀਨੇ ਦੋ, ਔਰ ਲੰਬਾ ਜੀਓ, ਉਮਰਾਂ ਹੋਣ ਤੁਹਾਡੀਆਂ। ਪਰ ਦੇਖੋ ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਾਂ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ, ਫੋਕ Song, ਕਿ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ। ਲੋਕ ਗੀਤ ਦੀ ਕੋਈ ਉਮਰ ਨਹੀਂ ਹੁੰਦੀ, ਪਤਾ ਹੀ ਨਹੀਂ ਕਦੋਂ ਤੋਂ ਚੱਲਿਆ ਆਉਂਦਾ ਮਿਰਜ਼ਾ ਹੀਰ, ਪਤਾ ਨਹੀਂ ਕਦੋਂ ਤੋਂ ਚੱਲੇ ਆਉਂਦੇ ਆ। ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ। ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਤਾਂ ਏਦੂੰ ਵੱਡੀ ਕੋਈ ਬਦਦੁਆ ਨਹੀਂ ਕਿ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਰਸੂਲ ਹਮਜ਼ਾ ਨੇ ਵੀ ਇਹੀ ਲਿਖਿਆ ਮੇਰਾ ਦਾਗਿਸਤਾਨ ਕਿਤਾਬ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗਾਲ ਵੀ ਨਹੀਂ, ਮਾਂ ਬੋਲੀ ਤੋਂ ਵੱਡੀ ਕੋਈ ਅਸੀਸ ਵੀ ਨਹੀਂ। ਅਸੀਂ ਪੰਜਾਬੀ ਹਾਂ, ਅਸੀਂ ਤਾਂ ਪੰਜਾਬ ਰਹਿਣ ਵਾਲੇ ਹਾਂ, ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਨ ਵਾਲੇ ਲੋਕ ਹਾਂ।
ਤੇ ਸਾਨੂੰ ਕੋਈ ਮਤਲਬ ਐਂ ਕਰ ਜੂਗਾ ਵੀ ਤੂੰ ਆਹ ਨਾ ਕਰ, ਤੂੰ ਉਹ ਨਾ ਕਰ, ਤੂੰ ਆਹ ਨਾ ਕਰ, ਐਂ ਕਿਵੇਂ ਕਰ ਲੂ? ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਤੰਦਰੁਸਤ ਰਹਿਣਾ। ਪੰਜਾਬ ਜਰਨੈਲਾਂ ਦਾ, ਕਰਨੈਲਾਂ ਦਾ ਪੰਜਾਬ ਸੀ। ਪੰਜਾਬ ਗਿੱਧਿਆਂ ਭੰਗੜਿਆਂ ਦਾ ਪੰਜਾਬ, ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ, ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ। ਅੱਜ ਪੰਜਾਬ ਟੀਕਿਆਂ ਦਾ ਪੰਜਾਬ, ਚਿੱਟੇ ਦਾ ਪੰਜਾਬ ਆਹ ਬਣਾ ਕੇ ਰੱਖਤਾ ਸਾਨੂੰ। ਯੁੱਧ ਛੇੜ ਲਿਆ ਸੀ, ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ, ਥੋੜਾ ਪਲੈਨਿੰਗ ਕਰਨੀ ਪੈਂਦੀ, ਪਲੈਨਿੰਗ ਤੇ ਟਾਈਮ ਲੱਗ ਗਿਆ, ਪਰ ਜਿਹੜਾ ਯੁੱਧ ਛੇੜ ਲਿਆ ਨਾ ਹੁਣ ਹੁਣ ਇਹ ਹਟ ਇਹ ਪੂਰਾ ਜਿੱਤ ਕੇ ਹੀ ਹਟਾਂਗੇ। ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਨਾ, ਇਹ ਜਿੱਤ ਕੇ ਹੀ ਹਟਣਾ, ਬਸ ਜਿੱਤਣਾ ਹੈ। ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾਹ ਦੇਣਾ। ਤੇ ਪੰਜਾਬ ਪੰਜਾਬੀ ਤਾਂ ਜੀ ਆਏ ਨੇ, ਫਲਾਨਾ ਨੇ ਧਮਕਾ ਨੇ, ਫਿਲਮਾਂ ਫਿਲਮਾਂ ਬਣਨ ਲੱਗ ਗਈਆਂ ਸੀ ਸਾਡੇ ਤੇ। ਹੁਣ ਪੰਜਾਬ ਦੀਆਂ ਫਿਲਮਾਂ ਬਣਨਗੀਆਂ ਤਾਂ ਪੰਜਾਬੀ ਨੱਚਦੇ, ਹੱਸਦੇ, ਖੇਡਦੇ ਨਜ਼ਰ ਆਉਣਗੇ।